ਆ ਆਮ ਆਦਮੀ ਪਾਰਟੀ ਦੀ ਇੱਕ ਬੀਬੀ ਐਮਐਲਏ, ਵੇਖੋ ਕਿੱਡਾ ਹੰਕਾਰ ਇਹਦੇ ਸਿਰ ਚੜ੍ਹ ਕੇ ਬੋਲਦਾ ਵਾ ਕਿ ਬਜ਼ੁਰਗ ਨਾਲ ਵੀ ਸਹੀ ਸ਼ਬਦਾਂ ਵਿੱਚ ਗੱਲ ਨਹੀਂ ਕੀਤੀ, ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਉਹਨਾਂ ਨੂੰ ਗਲਤ ਬੋਲਿਆ ਗਿਆ। ਆਹ ਵੀਡੀਓ ਵੇਖਿਓ, ਫਿਰ ਕਰਦੇ ਹਾਂ ਗੱਲ।
ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੰਮ ਹੁਣ ਹੋ ਰਿਹਾ, ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ?
ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ, ਤੇ ਤੁਸੀਂ ਕੀ ਕਰਨਾ ਹੈ ਫਿਰ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਬੀਬੀ ਇੱਕ ਕਿੱਡੀ ਹੰਕਾਰੀ ਆ, ਆਪ ਦੀ ਐਮਐਲਏ ਆ, ਬਾਪੂ ਇੱਕ ਉਹਦੀ ਪਿਓ ਦੀ ਉਮਰ ਦਾ ਉਹਨੂੰ ਸਵਾਲ ਕਰਨ ਡਿਆ ਤੇ ਉਹਨਾਂ ਨੂੰ ਕਿੱਡੇ ਦਬਕੇ ਮਾਰਨ ਡਈ ਆ। ਤੁਹਾਡਾ ਜਿਹੜਾ ਮੁੱਖ ਮੰਤਰੀ ਸਾਹਿਬ ਆ ਨਾ, ਉਹ ਆਪ ਕਹਿੰਦੇ ਹੁੰਦੇ ਸੀ ਕਿ ਜਦੋਂ ਇਹ ਪਿੰਡਾਂ 'ਚ ਆਉਂਦੇ ਨਾ ਤੁਹਾਡੇ ਐਮਐਲਏ, ਐਮਪੀ, ਇਹਨਾਂ ਨੂੰ ਸਵਾਲ ਕਰਿਆ ਕਰੋ। ਤੇ ਜੇ ਹੁਣ ਸਵਾਲ ਕਰਨ ਲੱਗੇ ਤੇ ਫਿਰ ਤੁਸੀਂ ਗਾੜੀਓਂ ਦਬਕੇ ਮਾਰਦੇ ਹੋ, ਇਹ ਕਿਹੜੀ ਗੱਲ ਹੋਈ ਬਈ? ਆਪ ਤੁਸੀਂ ਕਹਿੰਦੇ ਰਹੇ ਪਹਿਲਾਂ ਸਵਾਲ ਕਰੋ, ਜੇ ਹੁਣ ਸਵਾਲ ਇਹ ਮੁੱਖ ਮੰਤਰੀ ਸਾਹਿਬ, ਇਹ ਤੁਸੀਂ ਇਹਦਾ ਨਿਆਂ ਕਰਨਾ ਇਹ ਵੀਡੀਓ ਦਾ ਕਿ ਇਹ ਤੁਸੀਂ ਕਹਿੰਦੇ ਰਹੇ ਹੋ ਨਾ ਕਿ ਆਪਣੇ ਐਮਐਲਏ ਨੂੰ ਸਵਾਲ ਕਰੋ, ਤੇ ਜੇ ਉਸ ਬਜ਼ੁਰਗ ਨੇ ਸਵਾਲ ਕੀਤਾ ਤੇ ਫਿਰ ਉਹਨਾਂ ਦੇ ਸਵਾਲ ਦਾ ਜਵਾਬ ਦਿੰਦੇ, ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਨੂੰ ਗਾੜੀਓਂ ਗਲਤ ਸ਼ਬਦਾਵਲੀ ਬੋਲੀ ਗਈ। ਇਹ ਭਲਾ ਕਿੱਥੋਂ ਦਾ ਨਿਆਂ ਵਾ? ਜਵਾਬ ਦੇਣਾ ਫਰਜ਼ ਸੀ ਇਹਨਾਂ ਦਾ, ਉਹਨਾਂ ਨੂੰ ਜਵਾਬ ਦਿੰਦੇ ਕਿ ਅਸੀਂ ਆਹ ਕੁਛ ਕੀਤਾ। ਤੇ ਉੱਥੇ ਸਹੀ ਗੱਲ ਆ, ਉਹ ਆ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਚੱਲਣ ਡੀਆਂ, ਇੱਕ ਦੋ ਮਸ਼ੀਨ ਜਿਹੜੀ ਆ ਸਰਕਾਰੀ ਚੱਲਦੀ ਸੀ ਉੱਥੇ, ਠੀਕ ਆ। ਤੇ ਫਿਰ ਅਗਲਿਆਂ ਤੇ ਸਵਾਲ ਕਰਨੇ ਨਾ, ਤੇ ਉਹਨਾਂ ਸਵਾਲਾਂ ਦੇ ਜਵਾਬ ਦਿਓ, ਅੱਗੋਂ ਲੜਨ ਵਾਲੀ ਕਿਹੜੀ ਗੱਲ ਆ?